ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਕਿ ਵੀ ਏਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ, ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਜਾ ਕੇ ਨਾ ਡੈਮ ਬਣ ਜਵੇ ਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਪਹਿਲੀ ਸਫਾਈ ਨਾਲ ਨਹੀਂ ਗੱਲ ਬਣਦੀ। ਮੈਂ ਤਾਂ punjab sarkar ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ।
ਘੱਗਰ ਜਿਸ ਤਰ੍ਹਾਂ ਉਫਾਨ ਤੇ ਚੱਲ ਰਿਹਾ ਹੈ, ਕਿਸਾਨ ਆਪ ਲੱਗੇ ਹੋਏ ਹੈ।
ਅੱਜ ਘੱਗਰ ਤੇ ਆਏ ਆ। ਘੱਗਰ ਜਦੋਂ ਚੜ੍ਹਦਾ ਹੈ ਆ ਸਾਡੇ ਸਾਰੇ ਪਿੰਡ ਸੱਚੀ ਗੁੱਜਰਾਂ, ਸੱਚੀ ਬ੍ਰਾਹਮਣਾ, ਧਰਮੇੜੀ, ਸਾਰੇ ਵਿੱਚ ਬਹੁਤ ਬੜਾ ਨੁਕਸਾਨ ਕਰ ਦਿੰਦਾ ਹੈ। ਪਰ ਐਤਕੀ ਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਮਿਹਰ ਹੈ ਕਿ ਹਾਲੇ ਡਾਊਨ ਹੈ ਤੇ ਉਹ ਤੋਂ ਪਹਿਲੇ ਸਾਡੀ ਕੋਸ਼ਿਸ਼ ਹੈ ਕਿ ਜੇ ਕਿਤੇ ਕੋਈ ਨੁਕਸਾਨ ਹੁੰਦਾ ਵੀ ਹੋਵੇ ਤਾਂ ਅਸੀਂ ਕੰਟਰੋਲ ਕਰ ਲਈਏ, ਤੇ ਇਹਦੇ ਤੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸਾਹਿਬ ਵੀ ਆਏ ਨੇ ਤੇ ਸਾਰੀ ਫੌਜ ਇਹਨਾਂ ਦੀ ਨਾਲ ਆਈ ਹੈ। ਸੋ ਅੱਜ ਆਪਣੀ ਸਾਰਿਆਂ ਦੀ ਡਿਊਟੀ ਬਣਦੀ ਕਿ ਜੇ ਹੜ੍ਹ ਆਉਣ ਤੋਂ ਪਹਿਲਾਂ ਹੀ ਕੰਟਰੋਲ 'ਚ ਹੋ ਜਾਵੇ ਤਾਂ ਉਹ ਬਹੁਤ ਵਧੀਆ ਗੱਲ ਹੁੰਦੀ ਹੈ। ਜੇ ਨੁਕਸਾਨ ਹੋ ਜਾਵੇ ਫਿਰ ਤਾਂ ਰਾਸ਼ਨ ਵੰਡਣ ਵਾਲੀ ਗੱਲ ਹੋ ਜਾਂਦੀ, ਹੋਰ ਨਹੀਂ ਕੋਈ ਰਹਿ ਜਾਂਦੀ। ਸੋ ਉਹਦੇ ਲਈ ਅਸੀਂ ਆਏ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਕਿ ਵੀ ਏਦਾਂ ਹੀ ਇੱਥੇ ਠੀਕ ਰੱਖੇ, ਕਿਉਂਕਿ ਆਪਾਂ ਦੇਖ ਰਹੇ ਹਾਂ ਗੁਰਦਾਸਪੁਰ, ਅੰਮ੍ਰਿਤਸਰ ਕੰਨੀ ਬਹੁਤ ਬੜਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਵੀ ਹੋਇਆ, ਡੰਗਰਾਂ ਦਾ ਨੁਕਸਾਨ ਵੀ ਹੋਇਆ, ਘਰਾਂ ਦਾ ਨੁਕਸਾਨ ਵੀ ਹੋਇਆ, ਹਰ ਚੀਜ਼ ਦਾ ਹੀ ਨੁਕਸਾਨ ਹੋਇਆ, ਜਿਹੜਾ ਨਾ ਪੂਰਾ ਹੋਣਾ ਘੱਟ ਹੈ। ਸੋ ਜਿੱਥੇ ਸਾਡੀ ਉੱਥੇ ਡਿਊਟੀ ਬਣਦੀ ਜਾਣ ਦੀ, ਉੱਥੇ ਸਭ ਤੋਂ ਪਹਿਲਾਂ ਸਾਡੀ ਡਿਊਟੀ ਇੱਥੇ ਬਣਦੀ ਹੈ, ਕਿਉਂਕਿ ਅਸੀਂ ਇੱਥੇ ਲੋਕਲ ਬੈਠੇ ਹਾਂ। ਜੇ ਅਸੀਂ ਇੱਥੇ ਨਾ ਕਰਾਂਗੇ, ਉੱਥੇ ਵੀ ਜਾਣ ਦਾ ਸਾਡਾ ਕੋਈ ਫਾਇਦਾ ਨਹੀਂ ਹੈ। ਸੋ ਇੱਥੇ ਜਿਹੜੀ ਚੀਜ਼ ਦੀ ਲੋੜ ਹੈ ਜਾਂ ਕੁਛ ਹੋਰ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕਿ ਮੁਹੱਈਆ ਕਰਵਾਈਏ।
ਡਾਕਟਰ ਸਾਹਿਬ, ਤੁਸੀਂ ਵੀ ਪੱਚੀ, ਛੱਬੀ, ਸਤਾਈ ਸਾਲਾਂ ਤੋਂ ਦੇਖ ਰਹੇ ਹੋ ਇਸ ਘੱਗਰ ਨੂੰ, ਇਹ ਹਰ ਵਾਰ ਇਹ ਨੁਕਸਾਨ ਪਹੁੰਚਾਉਂਦਾ ਹੈ। ਇਸਕਾ ਕੋਈ ਪੱਕਾ ਹੱਲ ਕਿਸ ਤਰ੍ਹਾਂ ਹੋਵੇ, ਸੈਂਟਰ ਨਾਲ ਮਿਲ ਕੇ ਜਾਂ ਕਿਸ ਤਰ੍ਹਾਂ ਹੋਏਗਾ?
ਦੇਖੋ, ਇਹਦਾ ਪਲਾਨ ਤਾਂ ਅਸੀਂ ਬਣਾਇਆ ਸੀਗਾ। ਦੇਖੋ, ਪਿੱਛੇ ਜੀਰਕਪੁਰ ਦੇ ਲਾਗੇ ਜਾ ਕੇ ਜਾ ਕੇ ਨਾ ਡੈਮ ਬਣ ਜਵੇ ਤੇ ਇਹਨੂੰ ਚੈਨਲਾਈਜ਼ ਕਰ ਲਵੇ, ਡੂੰਘਾ ਹੋ ਜਵੇ ਇਹ। ਪਰ ਇਹ ਸਾਰੇ ਆਪਣਾ ਗੱਲ ਕਰਦੇ ਵੀ ਸਫਾਈ ਕਰਤੀ, ਪਹਿਲੀ ਸਫਾਈ ਨਾਲ ਨਹੀਂ ਗੱਲ ਬਣਦੀ। ਜਿੰਨਾ ਚਿਰ ਇਹਨੂੰ ਡੂੰਘਾ ਨਹੀਂ ਕਰਦੇ ਹਾਂ ਤੇ ਡੂੰਘਾ ਕਰਕੇ ਆਲੇ ਦੁਆਲੇ ਕਿਨਾਰੇ ਇਹਦੇ ਤੱਕ ਨਹੀਂ ਹੁੰਦੇ ਹਨ, ਇਹਦੇ ਆਲੇ ਦੁਆਲੇ ਪਾਲੀਆਂ ਬਣਨ, ਪਾਲੀਆਂ ਬਣ ਕੇ ਰੋਡ ਚੱਲਣ ਲੱਗ ਜਾਏ, ਲੋਕਾਂ ਨੂੰ ਸਹੂਲਤ ਵੀ ਹੋ ਜਾਵੇ ਤੇ ਨਾਲ ਇਹ ਜਿਹੜਾ ਟੁੱਟ ਜਾਂਦਾ ਉਹ ਵੀ ਬੰਦ ਹੋ ਜਾਵੇ। ਇਹ ਪੱਕਾ ਇਲਾਜ ਹੈ ਇਹਦਾ। ਤੇ ਪਰ ਅਸੀਂ ਕੀ ਕਰਦੇ ਹਾਂ, ਅਸੀਂ ਤਾਂ ਟੈਂਪਰੇਰੀ ਕਰਦੇ ਹਾਂ। ਲਓ ਜੀ, ਹੜ੍ਹ ਆ ਗਿਆ, ਹੜ੍ਹ ਆ ਗਿਆ ਤਾਂ ਅਸੀਂ ਕੱਢ ਰਹੇ ਹਾਂ, ਚ ਬੂੰਦੀ ਕੱਢ ਰਹੇ ਹਾਂ, ਹੋਰ ਕੱਢ ਰਹੇ ਹਾਂ। ਇਹਦੇ ਨਾਲ ਕੋਈ ਪੱਕਾ ਹੱਲ ਨਹੀਂ ਹੈ। ਪੱਕਾ ਹੱਲ ਤਾਂ ਸਾਨੂੰ ਇਹੀ ਕਰਨਾ ਪਊਗਾ ਕਿ ਵੀ ਪਿੱਛੇ ਡੈਮ ਬਣਾ ਕੇ ਤੇ ਇੱਥੇ ਇਹਨੂੰ ਡੂੰਘਾ ਕਰਕੇ, ਜਿੰਨਾ ਚੌੜਾ ਕਰ ਸਕਦੇ ਚੌੜਾ ਕਰਕੇ ਆਲੇ ਦੁਆਲੇ ਇਹਦੇ ਰਸਤੇ ਬਣਵਾ ਦਈਏ। ਰਸਤੇ ਬਣਾਉਣ ਵਾਲੇ ਕਾਫੀ ਮਸਲਾ ਹੱਲ ਹੋਊਗਾ।
ਕੋਈ ਸੈਂਟਰ ਸਰਕਾਰ ਦੇ ਨਾਲ ਵੀ ਗੱਲਬਾਤ ਕਰੋਗੇ ਤੁਸੀਂ?
ਦੇਖੋ, ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ, ਹਰ ਬੰਦੇ ਨਾਲ ਕਰਨੀ ਚਾਹੀਦੀ ਹੈ। ਦੇਖੋ, ਇਹ ਤਾਂ ਮੈਂ ਤਾਂ Punjab sarkar ਨੂੰ ਵੀ ਕਹੂੰਗਾ ਕਿ ਆਪਣੇ ਸੂਬੇ ਦੇ ਲਈ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਉਹ ਕਿਸੇ ਨਾਲ ਵੀ ਗੱਲ ਕਰਨ, ਮਸਲਾ ਹੱਲ ਹੋਣਾ ਚਾਹੀਦਾ। ਜੇ ਆਪਾਂ ਆਪਣੀ ਈਗੋ ਲੈ ਕੇ, ਮੈਂ ਲੈ ਕੇ ਗੱਲ ਕਰ ਲਈਏ ਤਾਂ ਉਹ ਗੱਲ ਨਹੀਂ ਬਣਦੀ ਕਿ ਜਿੱਥੋਂ ਮਸਲਾ ਹੱਲ ਹੁੰਦਾ ਸੈਂਟਰ ਤੋਂ ਸਾਡਾ ਸੈਂਟਰ ਨਾਲ ਕਰਨ, ਹਰ ਬੰਦੇ ਨਾਲ ਇਹਨਾਂ ਤੋਂ ਨੀਵਾਂ ਹੋ ਕੇ ਗੱਲ ਕਰਨੀ ਚਾਹੀਦੀ ਹੈ ਕਿ ਸਾਡੇ ਸੂਬਾ ਸਾਡਾ ਮਰ ਰਿਹਾ ਤੇ ਉੱਥੇ ਲਈ ਕੀ ਹੋਇਆ। ਜੋ ਹੁਣ ਹਾਲਾਤ ਪੈਦਾ ਹੋ ਰਹੇ ਨੇ ਗੁਰਦਾਸਪੁਰ ਕੰਨੀ ਤੇ ਅੰਮ੍ਰਿਤਸਰ ਕੰਨੀ, ਉਹ ਕੋਈ ਦੇਖਣਾ ਹੀ ਥੋੜ੍ਹਾ ਨੇ। ਐਡਾ ਬੜਾ ਨੁਕਸਾਨ, ਬੰਦਿਆਂ ਦਾ ਨੁਕਸਾਨ, ਜਿਹੜਾ ਇੱਕ ਬੰਦਾ ਚਲਿਆ ਗਿਆ ਉਹਨੂੰ ਮੁੜ ਕੇ ਥੋੜ੍ਹਾ ਆਉਣਾ।
ਠੀਕ ਹੈ ਸਰ, thank you.